ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਬਲਜਿੰਦਰ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਸੋ ਸਾਰੇ ਆਪਣੇ ਸੱਜਣ ਭਰਾ ਜਾਣਦੇ ਆ, ਠੀਕ ਆ ਜੀ, ਵਪਾਰ ਲਾਈਨ ਦਾ ਕੰਮ ਆ ਵੀਰ ਉਹਨਾਂ ਦਾ। ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ ਇਸ ਫਾਰਮ ਤੇ। ਸੋ ਜੇਕਰ ਆਪਾਂ ਗਿਣਤੀ ਦੇ ਵਿੱਚ ਗੱਲ ਕਰੀਏ ਤਾਂ ਨਗਾਂ ਦੀ ਗਿਣਤੀ ਕੋਈ ਛੇ ਸੱਤ ਅੱਠ ਸੱਤ ਨਗ ਜਿਹੜੇ ਆ ਇੱਥੇ ਮੌਕੇ ਤੇ ਜਦੋਂ ਮਰਜ਼ੀ ਤੁਸੀਂ ਵਿਜ਼ਿਟ ਕਰੋਗੇ ਤੇ ਇੱਥੇ ਮੌਜੂਦ ਹੋਣਗੇ, ਠੀਕ ਆ। ਮੱਝਾਂ ਦੀ ਖਰੀਦੀ ਵੀਰ ਹੋਣੀ ਜ਼ਿਆਦਾ ਕਰਦੇ ਆ, ਮੱਝਾਂ ਲਿਆ ਕੇ ਸੇਲ ਕਰਦੇ ਆ। ਅੱਜ ਵੀ ਇਸ ਵੀਡੀਓ ਦੇ ਵਿੱਚ ਜ਼ਿਆਦਾਤਰ ਜਿਹੜੀਆਂ ਮੱਝਾਂ ਝੋਟੀਆਂ ਆਪਾਂ ਤੁਹਾਨੂੰ ਸੂਈਆਂ ਦਿਖਾਉਣੀਆਂ ਨੇ। ਇੱਕ ਜਿਹੜੀ ਝੋਟੀ, ਇੱਕ ਜਿਹੜੀ ਮੱਝ ਤੁਹਾਨੂੰ ਆਪਾਂ ਗੱਭਣ ਦਿਖਾਵਾਂਗੇ, ਠੀਕ ਆ ਜੀ। ਸੋ ਮਾਲ ਸੋਇਆ ਸਵਾਇਆ ਤਕਰੀਬਨ ਬਾਕੀ ਸਾਰਾ।
ਬੱਚਾ ਲੱਗ ਬੱਚਾ ਲੱਗ ਕਰ
ਇੱਕ ਬੂਰੀ ਮੱਝ ਦਿਖਾਵਾਂਗੇ, ਭਰਾਵਾਂ ਨੂੰ ਬੜੀ ਵੀਰ ਡਿਮਾਂਡ ਕਰਦੇ ਰਹਿੰਦੇ ਆ। ਤਕਰੀਬਨ ਜੇਕਰ ਆਪਾਂ ਗੱਲ ਕਰੀਏ, ਜੇ ਸੌ ਪਸ਼ੂ ਵੇਖਦੇ ਆ ਵਿੱਚੋਂ ਕੋਈ ਦਸ ਅੱਠ ਦਸ ਪਰਸੈਂਟ ਜਿਹੜੇ ਦੋਸਤੋ ਪਸ਼ੂ ਕਿਤੇ ਨਾ ਕਿਤੇ ਬੂਰੀ ਜਾਂ ਬੂਰੀ niliravi ਦੇ ਵਿੱਚ ਨਿਕਲਦੇ ਆ। ਫੁੱਲ ਵਜਨ ਲੋਡ ਵਾਲੀ ਵੱਡੇ ਕੱਦ ਕਾਠ ਦੀ ਇੱਕ ਬੂਰੀ ਮੱਝ ਦਿਖਾ ਦਿਆਂਗੇ। ਇੱਕ ਹੌਲੇ ਪੜਤੇ ਦੀ ਮੱਝ ਬਿਲਕੁਲ ਤਾਜ਼ੀ ਸੱਜਰ ਸੂਈ ਆ। ਸੂਬਿਆਂ ਦੇ ਵਿੱਚ ਇਸ ਵਕਤ ਬੌਲਾ ਦੁੱਧ, ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਤਰੀਕ ਅੱਜ ਛੇ ਦਸੰਬਰ, ਸਮਾਂ ਕੋਈ ਦੁਪਹਿਰ ਦੇ ਕੋਈ ਇੱਕ ਡੇਢ ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਾਂਗੇ। ਇੱਥੇ ਆਣ ਕੇ ਮਾਲ ਦੀ ਤਸੱਲੀ ਕਰਨੀ ਚਲੋ ਹਰੇਕ ਭਰਾ ਦਾ ਫਰਜ਼ ਬਣਦਾ, ਇੱਥੇ ਆਣ ਕੇ ਆਪਣੀ ਤਸੱਲੀ ਕਰੋ।
ਹਰਮਲਾਲ।
ਵੱਡੀਆਂ ਮੱਝਾਂ ਨੇ, ਬਾਕੀ ਦੁੱਧ ਬਾਦ ਵਾਲੀਆਂ ਨੇ, ਚੰਗੀਆਂ ਨੇ, ਠੀਕ ਆ ਜੀ। ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਬਲਜਿੰਦਰ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਭਾਜੀ, ਕਾਇਮ ਸਿਹਤਾਂ ਜੀ?
ਵਧੀਆ ਜੀ, ਵਧੀਆ ਜੀ। ਹੋਰ ਸਾਰੇ ਭੈਣ ਭਰਾਵਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਚਲੋ ਸ਼ੁਕਰ ਹੈ ਮਾਲਕ ਦਾ। ਸਤਿ ਸ੍ਰੀ ਅਕਾਲ ਭਾਜੀ। ਬਲਜਿੰਦਰ ਵੀਰ, ਅੱਜ ਮੱਝਾਂ ਦੀ ਜਿਵੇਂ ਆਪਾਂ ਡਿਟੇਲ ਦੱਸੀ, ਮੋਟੇ ਤੌਰ ਤੇ ਪੰਜ ਮੱਝਾਂ ਵਿਕਾਊ ਆ।
ਹਾਂਜੀ ਵੀਰ ਜੀ।
ਬੂਰੀ ਮੱਝ ਇੱਕ ਆ, ਬਾਕੀ ਗੱਭਣ ਮੱਝ ਵੀ ਆਪਣੇ ਕੋਲ ਇੱਕ ਹੀ ਅੱਜ।
ਇੱਕੋ ਗੱਭਣ ਆ, ਬਾਕੀ ਸੋਇਆ ਸਵਾਇਆ ਮਾਲ ਹੈ ਜੀ।
ਠੀਕ ਹੈ ਭਾਜੀ। ਤੇ ਦਿਨਾਂ ਦੀ ਵੀ ਗੱਲ ਕਰੀਏ ਵੀ ਤਕਰੀਬਨ ਹਫ਼ਤੇ ਦੇ ਹਣ ਬਾਣੀ ਵਿੱਚ ਅੱਧੀਆਂ ਅੰਦਰ ਅੱਧੀਆਂ।
ਹਾਂਜੀ। ਨਹੀਂ, ਤਿੰਨ ਤਿੰਨ ਚਾਰ ਚਾਰ ਦਿਨ ਹੋ ਗਏ, ਇਹੋ ਹੀ ਆ ਦਸਾਂ ਦਸਾਂ ਦਿਨਾਂ ਦੀ, ਬਾਕੀ ਤੇ ਤਿੰਨਾਂ ਤਿੰਨਾਂ ਚੌਂ ਚੌਂ ਦਿਨਾਂ।
ਠੀਕ ਆ ਜੀ। ਲਓ ਵੀ ਤਿੰਨਾਂ ਚੌਂ ਚੌਂ ਦਿਨਾਂ ਦੀਆਂ ਮੱਝਾਂ ਸੂਈਆਂ ਨੇ। ਆ ਬੂਰੀ ਮੱਝ ਜਿਹੜੀ ਦਿਖਾਉਣੀ ਹੈ ਕੋਈ ਅੱਠਾਂ ਦਸਾਂ ਦਿਨਾਂ ਦਾ ਸੂਆ ਹੈ। ਬਾਕੀ ਪਸੰਦ ਆਉਣਗੇ ਡੰਗਰ ਸਾਰੇ ਭਰਾਵਾਂ ਨੂੰ, ਪਸ਼ੂ ਚੰਗੇ ਲੱਗਣਗੇ ਤੇ ਵੀਡੀਓ ਮੇਰਾ ਵੀਰ ਦੱਬ ਕੇ ਅੱਗੇ ਸ਼ੇਅਰ ਕਰਿਆ ਕਰੋ, ਹੋਰ ਵੀ ਸੱਜਣ ਭਰਾਵਾਂ ਤੱਕ ਵੀਡੀਓ ਪਹੁੰਚ ਸਕੇ। ਸ਼ੁਰੂਆਤ ਕਰਾਂਗੇ ਆਪਾਂ, ਠੀਕ ਆ ਜੀ, ਪਹਿਲੇ ਨੰਬਰ ਤੇ ਵੀਰ ਬਲਜਿੰਦਰ ਇਸੇ ਮੱਝ ਤੋਂ ਆਪਾਂ ਸ਼ੁਰੂਆਤ ਕਰ ਲਈਏ।
ਹਾਂਜੀ
ਬੂਰੀ ਮੱਝ ਆ, ਕੀ ਵੇਰਵਾ ਕੀ ਡਿਟੇਲ ਆ ਵੀਰ ਦੀ?
ਵੀਰ ਜੀ, ਤੀਜਾ ਸੂਆ ਹੋਊਗਾ।
ਤੀਜਾ ਸੂਆ।
ਹਾਂਜੀ।
ਤੇ ਦਸ ਕੁ ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ ਆ ਜੀ?
ਹਾਂਜੀ, ਕੱਟੀ ਕੱਟੀ ਆ ਜੀ।
ਮਗਰ ਕੱਟੀ ਆ। ਆ ਬੱਚਾ ਜਿਹੜਾ ਕਿਸਾਨ ਵੀਰੋ ਤੁਸੀਂ ਮਗਰ ਦੇਖ ਲਓ, ਆ ਮਗਰ ਕੱਟੀ ਆ। ਬਾਕੀ ਲੇਵੇ ਹਵਾਨੇ ਦੀ ਮੱਝ ਤੁਸੀਂ ਇੱਕ ਵਾਰੀ ਜ਼ਰੂਰ ਨਿਗਾਹ ਦੇ ਵਿੱਚੋਂ ਕੱਢੋ। ਲੇਵਾ ਪੂਰਾ ਸਾਫ ਸੁਥਰਾ, ਗੋਲਡਨ ਬੂਰੀ ਆ। ਬਾਕੀ ਖੁੱਡਿਆਂ ਖਾਡਿਆਂ ਤੋਂ ਇੱਕ ਵਾਰੀ ਮਾਰੋ ਨਿਗਾਹ, ਚੌੜਾ ਬਿਲਕੁਲ ਪਿੱਠ ਪੁੜਾ, ਸਿੰਗਲ ਹੱਡੀ ਆ। ਤੇ ਇਹਦਾ ਬਲਜਿੰਦਰ ਵੀਰ ਕਿੰਨਾ ਕੁ ਦੁੱਧ ਆ ਇਸ ਵਕਤ?
ਵੀਰ ਜੀ, ਤੇਰਾਂ ਕਿਲੋ ਦੁੱਧ ਆ, ਪਰ ਬਾਰਾਂ ਦੀ ਗਾਰੰਟੀ ਦੇਵਾਂਗੇ।
ਲਓ ਜੀ, ਬਾਰਾਂ ਕਿਲੋ ਦੀ ਦੋਸਤੋ ਗਾਰੰਟੀ ਮਿਲ ਜੂਗੀ ਸਾਰੇ ਭਰਾਵਾਂ ਨੂੰ, ਠੀਕ ਆ ਜੀ। ਦੁੱਧ ਹੋਵੇ ਨਾ ਹੋਵੇ ਤਾਂ ਤੇਰਾਂ ਕਿਲੋ ਹੀ ਆ। ਤੇ ਢਾਲੀ ਆ ਗਈ ਆ, ਠੀਕ ਆ ਜੀ। ਇੱਕ ਸਿੰਗ ਹੇਠਾਂ ਨੂੰ ਤੇ ਇੱਕ ਗੋਲਾਈ ਦੇ ਵਿੱਚ ਆ, ਬੈਕ ਸਾਈਡ ਅਰਾਊਂਡ ਦੇ ਵਿੱਚ ਮੁੜਿਆ। ਲੇਵੇ ਦੀ ਆਹ ਕੁਆਲਿਟੀ ਚੈੱਕ ਕਰੋ, ਦੇਖੋ ਡਿਜ਼ਾਈਨ ਲੇਵੇ ਦਾ, ਠੀਕ ਆ ਜੀ। ਅਰਲੀਆਂ ਵਰਗੇ ਥਣ ਆ, ਬਾਕੀ ਸਪੇਸ ਗੈਪ ਚੌਂ ਥਣਾਂ ਦੇ ਵਿੱਚ ਚੰਗਾ।
ਦੁੱਧ ਕਰ ਜੂਗੇ, ਮੈਲਾ ਨਹੀਂ ਮਾਰਿਆ ਜੀ।
ਠੀਕ ਆ। ਹਾਂ ਹਾਂ ਨਹੀਂ, ਦੁੱਧੋਂ ਚੜ੍ਹਦੀ ਆਊਗੀ ਕਰਮ ਵਾਲੀ ਅਜੇ ਤੇ, ਉਹ ਪੀਕ ਪੂਕ ਤੇ ਚਵਾ ਜੂਗੀ।
ਹਾਂਜੀ ਹਾਂਜੀ ਹਾਂਜੀ
ਹੁਣ ਵੀ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਤੁਸੀਂ ਦੱਸਿਆ ਜੇ।
ਹਾਂਜੀ, ਨੀਲੀ ਬੁਰੀ ਆਈ ਜਾਂਦੀ ਹੈ।
ਹਾਂ, ਆਹ ਦੇਖੋ, ਬਾਕੀ ਥਣ ਵੀ ਚੰਗਾ, ਬਾਕੀ ਚਵਾਈ ਚਲੋ ਨਾਰਮਲੀ ਚਲੋ ਸਾਰੇ ਭਰਾਵਾਂ ਨੇ ਆਈਡੀਆ ਲਾ ਹੀ ਲੈਣਾ, ਚੋਣ ਚਾਣ ਚੰਗੀ ਹੋਊਗੀ।
ਹਾਂਜੀ ਵੀਰ ਜੀ, ਵੀਡੀਓ ਤੇ ਪਰ ਇੱਕ ਟਾਈਮ ਖਾਲੀ ਕਰਾਉਣ, ਦੋ ਕਰਾਉਣ, ਆਪਦੀ ਚਵਾਈ ਕਰਕੇ ਖੜਨਾ, ਆਪਾਂ ਨੂੰ ਜੋ ਤਰਾਈ ਕੋਈ ਨਹੀਂ ਜੀ।
ਬਿਲਕੁਲ ਜੀ,
ਜਦੋਂ ਮੱਝ ਥੱਲੇ ਦੁੱਧ ਹੈਗਾ, ਆਪਾਂ ਕਿਉਂ ਝੂਠ ਮਾਰੀਏ।
ਸਹੀ ਹੈ ਜੀ। ਲਓ ਵੀ ਬਾਰਾਂ ਤੇਰਾਂ ਤੇਰਾਂ ਸਰੀ ਇਸ ਵਕਤ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾ ਦਿੱਤੀ ਆ, ਬੂਰੀ ਨੀਲੀ ਅੰਗ ਪੱਕ ਦੀ ਆ, ਢਾਂਚੇ ਢੂੰਚੇ ਦੀ ਚੰਗੀ ਆ, ਬਾਕੀ ਲੇਵੇ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ, ਜਿੱਦਾਂ ਮਰਜ਼ੀ ਚੋਕੇ ਤਸੱਲੀ ਕਰੋ। ਤੇ ਇਹਦਾ ਬਲਜਿੰਦਰ ਮੁੱਲ ਵੀਰੇ ਕੀ ਕਰਤਾ ਅੱਜ?
ਵੀਰ ਜੀ ਮੁੱਲ ਕਰਾਉਣੇ ਪਰ ਪੰਦਰਾਂ ਵੀ ਕਰਾਈ ਜਾਣ, ਇੱਕ ਦਸ ਦੀ ਝੋਟੀ ਦੇਵਾਂਗੇ।
ਆਹ ਇੱਕ ਦਸ ਦੀ ਵੀ ਹਾਂ ਨਾ ਹੀ ਆ।
ਹਾਂਜੀ ਹਾਂਜੀ, ਉਹਦਾ ਮਾਨ ਤਾਨ ਕਰਾਂਗੇ।
ਠੀਕ ਆ ਜੀ, ਵਿੱਚੋਂ ਥੋੜੀ ਬਹੁਤੀ ਕੋਈ ਗੁੰਜਾਇਸ਼ ਹੋਈ ਤਾਂ ਠੀਕ ਆ ਜੀ, ਮਾਨਤਨ ਮੌਕੇ ਤੇ ਹੋ ਜਾਊਗਾ ਇੱਕ ਲੱਖ ਦਸ ਹਜ਼ਾਰ ਦੇ ਵਿੱਚੋਂ। ਬਾਕੀ ਕੱਲੀ ਕੱਲੀ ਨਾੜ ਮੇਰੇ ਭਰਾਵਾਂ ਨੂੰ ਆਪਾਂ ਚੈੱਕ ਕਰਾ ਦਿੰਦੇ ਆ, ਠੀਕ ਆ ਜੀ। ਵੇਨ ਮੂਨ ਤੁਸੀਂ ਵੇਖੋ, ਦੋ ਪਾਸੇ ਮਿਲਕ ਵੇਨ ਮੋਟੀ, ਬਿਲਕੁਲ ਨੋਕ ਵਾਲਾ ਥਣ ਆ, ਸਾਇਜ਼ ਸੂਜ ਸਪੇਸ ਗੈਪ ਤੁਹਾਡੇ ਸਾਹਮਣੇ ਆ। ਸੋ ਕਰ ਲਿਓ ਸੰਪਰਕ, ਠੀਕ ਆ ਜੀ। ਬੱਚਾ ਮਗਰ ਦੇ ਕੱਟੀ, ਫੀਮੇਲ ਕਾਫ, ਸੋ ਚੰਗੀ ਮੱਝ ਆ, ਪਾ ਲਿਓ ਹੱਥ, ਠੀਕ ਆ ਜੀ। ਤੇ ਇੱਧਰ ਸੈਕਿੰਡ ਨੰਬਰ ਤੇ ਇੱਕ ਤੁਹਾਨੂੰ ਵਿਖਾ ਦਿੰਦੇ ਆ, ਠੀਕ ਆ ਜੀ। ਇਹ ਵੀ ਮੱਝ ਕਰਮ ਵਾਲੀ ਡੀਨ ਡੋਲ, ਚੰਗਾ ਸੋਹਣਾ ਸਰੀਰ ਆ।
ਅੱਜ ਚੌਥਾ ਪੰਜਵਾਂ ਦਿਨ ਹੋ ਗਿਆ ਸੰਧੂ ਸਾਹਿਬ।
ਚੌਥਾ ਪੰਜਵਾਂ ਦਿਨ ਹੋ ਗਿਆ ਇਹਨੂੰ ਸੂਈ ਨੂੰ, ਬੱਚਾ ਇਹਦੇ ਮਗਰ ਮਗਰ ਕੱਟਾ ਮੇਲ ਕਾਫ ਆ ਗਿਆ, ਠੀਕ ਆ ਜੀ।
ਕੱਟਾ ਜੀ।
ਸੂਆ ਵੀਰੇ ਵੀ ਹੋਊਗੀ ਦੂਜਾ ਕਿ ਤੀਜਾ?
ਦੂਜਾ ਹੀ।
ਦੂਜਾ ਸੂਆ, ਠੀਕ ਆ ਜੀ।
ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ ਜੀ।
ਲਓ ਜੀ, ਪੰਜਾਂ ਦਿਨਾਂ ਦੀ ਸੂਈ ਏ, ਦੂਜਾ ਸੂਆ ਤੁਹਾਨੂੰ ਅੱਗੇ ਝੋਟੀ ਦਿਖਾ ਰਹੇ ਆ। ਮੁੱਢ ਤੋਂ ਚੌਰਸ ਲੇਵਾ ਪ੍ਰੋਪਰ ਤੁਹਾਨੂੰ ਬਾਹਰ ਕੱਢ ਕੇ ਆਪਾਂ ਤਸੱਲੀ ਨਾਲ ਦਿਖਾਉਣੇ ਆ ਜੀ। ਚੌਰਸ ਲੇਵਾ ਮੁੱਢ ਤੋਂ, ਥਣ ਮੇਰਾ ਭਰਾ ਵੇਖੋ ਜਿਵੇਂ ਪੀੜ੍ਹੀ ਦੇ ਪੜਾਵੇ ਹੁੰਦੇ ਆ, ਠੀਕ ਆ ਜੀ। ਆਹ ਚੈੱਕ ਕਰੋ, ਕਰੋ ਚੈੱਕ, ਠੀਕ ਆ ਜੀ। ਗਾੜ ਗੂੜ ਦੀ ਵੀ ਕਰਮ ਵਾਲੀ ਚੰਗੀ ਆ, ਅਗਲੇ ਥਣਾਂ ਦੇ ਵਿੱਚ ਵੀ ਦੁੱਧ ਚੰਗਾ ਹੋਊਗਾ ਇਹਦੇ।
ਚੰਗਾ ਜੀ ਚੰਗਾ।
ਹਾਂ ਲਓ ਜੀ, ਸੋ ਲੇਵਾ ਲੂਆ ਬਹੁਤ ਸੋਹਣਾ ਟਿਕਾਣੇ ਤੇ ਆ, ਮੂੰਹ ਮੱਥੇ ਦੀ ਮੱਝ ਚੰਗੀ ਆ, ਠੀਕ ਆ ਜੀ। ਸਿੰਘ ਸੁੰਗ ਪੂਰਾ ਗੋਲ ਆ।
ਦਸ ਕਿਲੋ ਦੁੱਧ ਹੈ ਜੀ,
ਇਹ ਕਿੰਨਾ ਵੀਰ ਇਸ ਵਕਤ?
ਦਸ ਕਿਲੋ ਦੁੱਧ ਹੈ ਜੀ।
ਦਸ ਕਿਲੋ।
ਹਾਂਜੀ,
ਹਾਂ ਲਓ ਜੀ, ਦਸ ਕਿਲੋ ਦੁੱਧ ਪੰਜਾਂ ਚੌਂ ਦਿਨਾਂ ਦੀ ਸੂਈ ਦੇ ਥੱਲੇ ਆ, ਕੱਢੋ ਨਿਗਾਹ ਦੇ ਵਿੱਚੋਂ, ਠੀਕ ਆ ਜੀ। ਸੋ ਲੇਵਾ ਲੂਵਾ ਬਹੁਤ ਜ਼ਿਆਦਾ ਟਿਕਾਣੇ ਤੇ ਆ, ਜਿਵੇਂ ਆਪਾਂ ਕੋਈ ਪੰਦਰਾਂ ਚੌਦਾਂ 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 ਸਰੀਆਂ ਮੱਝਾਂ ਦੇ ਲੇਵੇ ਦੇਖਦੇ ਆ। ਚੌੜਾਈ ਚੌਰਸ ਬਿਲਕੁਲ ਮੁੱਢ ਤੋਂ। ਆਹ ਦੇਖੋ ਜੀ,
ਦੁੱਧ ਕਰ ਜੂਗੀ ਚੌਦਾਂ ਕਿਲੋ ਜੀ।
ਚਵਾ ਜੂਗੀ ਆਰਾਮ ਨਾਲ, ਹਨਾ।
ਹਾਂਜੀ ਹਾਂਜੀ,
ਹਾਂ ਲਓ ਜੀ, ਠੀਕ ਆ। ਸੋ ਹਾਈਟ ਮੀਡੀਅਮ ਦੇ ਵਿੱਚ ਆ, ਚਲੋ ਕਿਸੇ ਨੇ ਦੂਰੋਂ ਲੱਗ ਕੇ ਤੁਰਨਾ ਤੇ ਮੇਰਾ ਭਰਾ ਨੋਟ ਕਰ ਲਿਓ, ਹਾਈਟ ਮੀਡੀਅਮ ਆ, ਪਲੀ ਪਲੋਸੀ ਬਹੁਤ ਆ, ਵਜਨ ਵਟਾ ਚੰਗਾ, ਇੱਧਰ ਮਗਰ ਕੱਟਾ ਮੇਲ ਕਾਫ ਤੁਹਾਨੂੰ ਦਿਖਾ ਦਿੰਦੇ ਆ, ਪੰਜਾਂ ਚੌਂ ਦਿਨਾਂ ਦਾ ਬਿਲਕੁਲ ਕੂਲਾ ਬੱਚਾ, ਨਾੜੂਆ ਨੂੜੋ ਵੀ ਅੱਜ ਭਲਕੇ ਝੜਿਆ ਹੋਊਗਾ, ਡਿੱਗਾ ਹੋਊਗਾ।
ਹਾਂਜੀ ਹਾਂਜੀ, ਅੱਜ ਹੀ ਹੁਣੇ ਤੁਹਾਡੇ ਅੱਗੇ ਚ ਲੱਥਾ ਜੀ।
ਠੀਕ ਆ ਵੀਰ। ਇਹ ਬਲਜਿੰਦਰ ਵੀਰ ਕੀ ਪੜਤੇ ਦੀ ਆ, ਕੀ ਡਿਮਾਂਡ ਕਰਦੇ ਦੀ?
ਵੀਰ ਜੀ ਮੁੱਲ ਕਰਾਉਣੇ ਪਰ ਦਸ ਵੀ ਕਰਾਈ ਜਾਂਦੇ, ਇੱਕ ਪੰਜ ਚੋਂ ਮਾਨਤਾਨ ਕਰਾਂਗੇ।
ਪੰਜ ਦੇ ਵਿੱਚੋਂ ਲਓ ਵੀ ਦਸ ਮੁੱਲ ਕਰਾ ਲਓ ਦੋਸਤੋ, ਪੰਦਰਾਂ ਕਰਾ ਲਓ, ਇੱਕ ਲੱਖ ਪੰਜ ਹਜ਼ਾਰ ਦੇ ਵਿੱਚੋਂ ਵੀਰ ਦਾ ਵੀ ਮਾਣ ਤਾਨ ਕਰ ਦਿਆਂਗੇ।
ਹਾਂਜੀ,
ਸੋ ਮੱਝ ਖੜਨੀ ਖਲੋਣੀ ਦੀ ਵੀ ਚੰਗੀ ਆ, ਬਾਕੀ ਵਜਨ ਵੁਜਨ ਚੰਗਾ। ਸੋ ਦੁੱਧ ਕਰਮ ਵਾਲੀ ਚਵਾ ਜੂਗੀ ਜਦੋਂ ਗਾਂ ਮੈਲੇ ਮੂਲੇ ਤੋਂ ਚੱਲੀ। ਸੋ ਜਿੰਨੀ ਵੀ ਆ ਸਾਫ ਸੁਥਰੀ ਆ, ਪਾ ਲਿਓ ਹੱਥ ਮੇਰਾ ਭਰਾ, ਠੀਕ ਆ ਜੀ। ਸੋ ਮੱਝ ਦੁੱਧ ਵਾਲੀ ਆ। ਅੱਗੇ ਤੀਜੇ ਨੰਬਰ ਤੇ ਇੱਧਰ ਤੁਹਾਨੂੰ ਇੱਕ ਆਪਾਂ ਮੱਝ ਵਿਖਾਉਣੇ ਆ, ਫੁੱਲ ਹੈਵੀ ਬਾਡੀ weight ਆ, ਪੂਰੇ ਵਜਨ ਲੋਡ।
ਤਿੰਨਾਂ ਦਿਨਾਂ ਦੀ ਸੂਈ।
ਇਹ ਇਹ ਵੀ ਸੂਈ ਹੈ ਨਾ ਵੀਰ?
ਹਾਂਜੀ, ਆ ਵੀ ਨਾੜੂ ਨਾਲ ਹੈ ਜੀ।
ਠੀਕ ਆ। ਮੇਲ ਕਾਫ ਆ ਮਗਰ ਕੱਟਾ, ਹਾਂ ਪੂਰਾ ਜੰਮਿਆ ਪਲਿਆ ਮਗਰ ਕੱਟਾ ਇੱਕ ਰੰਗ ਆ।
ਕੱਟਾ ਵੇਖੋ ਕਿੱਡਾ ਦਿੱਤਾ। ਇਹ ਮੱਝਾਂ ਦੋਵੇਂ ਉਧਰੋਂ ਆਈਆਂ ਸੰਧੂ ਸਾਹਿਬ।
ਠੀਕ ਆ ਜੀ, ਵੀ ਪਾਰ ਦੀਆਂ ਨੇ ਉਧਰ ਦੀਆਂ।
ਹਾਂਜੀ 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 ਹਾਂਜੀ,
ਲਓ ਜੀ, ਇਹਦਾ ਵੀਰ ਬੋਲਾ ਕਿੰਨਾ ਕਾਊਂਟ ਕੀਤਾ ਫਿਰ ਆਪਾਂ?
ਇਹ ਦਸ ਕਿਲੋ ਦੁੱਧ ਦੇ
ਲਓ ਜੀ, ਬੋਲਾ ਦਸ ਕਿਲੋ ਆ, ਨਾੜੂਆ ਨਾਲ ਤੁਹਾਨੂੰ ਦਿਖਾਈ ਦਿੱਤਾ, ਨਾੜੂਆ ਨਾਲ ਆ ਜੋ ਦੂਜੇ ਦਿਨ ਦੇ ਵਿੱਚ।
ਆ ਮਾੜੀ ਭਾਲਿਆ, ਕੋਈ ਇਹ ਨਾ ਸਮਝੇ ਵੀਰ ਮੇਰਾ।
ਠੀਕ ਆ ਠੀਕ ਆ। ਚੋਣ ਚਾਣ ਦੀ ਪੂਰੀ ਖਰੀ ਨਿਕਲੀ।
ਹਾਂਜੀ ਹਾਂਜੀ ਹਾਂਜੀ,
ਲਓ ਜੀ, ਸੋ ਹੈ ਦੋਸਤੋ ਪਲੀ ਸੰਭੀ ਆ, ਬਾਕੀ ਚਲੋ ਇੱਕ ਸਰੀਰਕ ਪਿੰਡੇ ਤੋਂ ਨਾਰਮਲੀ ਤੁਸੀਂ ਆਈਡੀਆ ਲਾ ਲਿਓ ਕਿ ਪਲੀ ਪਲੀਤੀ ਪੂਰੀ ਆ, ਕੋਈ ਕਰਮਾਂ ਵਾਲੀ ਵੇਖੋ ਚੌੜਾ ਪਿੱਠ ਪੁੜਾ। ਤੇ ਇੱਧਰ ਜਿਹੜੀ ਵੀਰਾਂ ਦਾ ਵੀ ਮਾੜੀ ਜਿਹੀ ਇੱਕ ਭਲੂਣ ਨਜ਼ਰ ਆਊਗੀ ਭਰਾਵਾਂ ਨੂੰ, ਜਿਹੜਾ ਥਾਣ ਤੁਹਾਨੂੰ ਲੱਗੂਗਾ ਮਾੜਾ ਜਿਹਾ ਇੱਕ ਸਾਈਜ਼ ਦੇ ਵਿੱਚ ਮੋਟਾ ਭਾਰਾ।
ਭਾਲਿਆ ਜੀ ਮਾੜੀ
ਤੇ ਬੌਲੀ ਇਹਦੇ ਥੱਲੇ ਕਿੰਨੀ ਦੱਸੀ?
ਦਸ।
ਦਸ ਕਿਲੋ ਬੌਲੀ। ਸੋ ਇੱਥੋਂ ਇੱਕ ਵਾਰੀ ਮਾੜਾ ਫੇਸ ਵਿਖਾਇਓ ਇਹਦਾ।
ਵੇਖੋ ਪਿਓਰ ਮੋਹਰਾ ਜੀ,
ਆਹ ਦੇਖੋ ਜੀ,
ਕੁਛ ਨੀ ਕਹਿੰਦਾ।
ਠੀਕ ਆ। ਲਿਆ ਮੋੜ ਦੋ ਵੀਰ ਬਲਜਿੰਦਰ ਇੱਧਰ ਨੂੰ। ਲਓ ਜੀ, ਬਾਕੀ ਕੱਦ ਢਾਂਚਾ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਸੋ ਦਸ ਲੀਟਰ ਬੌਲੀ ਆ ਜੋ ਦੂਜੇ ਦਿਨ ਦੀ ਸੂਈ ਦੇ ਥੱਲੇ। ਚੋਣ ਚਾਣ ਦੀ ਬਿਲਕੁਲ ਇੱਕ ਨੰਬਰ ਆ, ਕੋਈ ਵੀ ਕਿਸੇ ਰਕਮ ਦਾ ਕੋਈ ਉੱਨੀ ਇੱਕੀ ਕੋਈ ਫਰਕ ਹੋਈ ਗੱਲਬਾਤ ਵਿੱਚ ਪਹਿਲਾਂ ਦੱਸੀ ਜਾਊਗੀ। ਸੋ ਇਹ ਨਹੀਂ ਹੋਊਗਾ ਵੀ ਚਲੋ ਕੋਈ ਭਰਾ ਆਪਣਾ ਕੋਈ ਦੋ ਸੌ ਕਿਲੋਮੀਟਰ ਤੁਰ ਕੇ ਆ ਜੇ, ਇੱਥੇ ਆਇਆ ਉਹ ਗੱਲ ਨਾ ਨਿਕਲੇ ਵੀ ਜਿਹੜੀ ਦੱਸੀ ਨਾ ਹੋਵੇ, ਠੀਕ ਆ। ਠੀਕ ਆ, ਓਕੇ। ਬਲਜਿੰਦਰ ਵੀਰ ਕੀ ਮੰਗ ਕੀ ਡਿਮਾਂਡ ਰਹੂਗੀ ਦੀ?
ਵੀਰ ਜੀ ਮੁੱਲ ਕਰਾਉਣੇ ਪਰ ਇੱਕ ਪੰਜ ਕਰਾਈ ਜਾਣ, ਇੱਕ ਤਿੰਨ ਦੀ ਦੇ ਦਾਂਗੇ।
ਹਾਂਜੀ, ਤਿੰਨ ਦੀ।
ਹਾਂਜੀ
ਲਓ ਜੀ, ਇੱਕ ਪੰਜ ਡਿਮਾਂਡ ਕੁਛ ਵੀ ਆ, ਠੀਕ ਆ ਜੀ। ਇੱਕ ਲੱਖ ਤਿੰਨ ਹਜ਼ਾਰ ਦੀ ਇਹ ਫਾਈਨਲ ਅੱਜ ਮੱਝ ਮਿਲ ਜੂਗੀ ਭਰਾਵਾਂ ਨੂੰ, ਠੀਕ ਆ। ਬਾਕੀ ਪ੍ਰੋਪਰ ਤੁਸੀਂ ਵੇਖ ਲਈ ਆ, ਸ਼ਾਹੀ ਸ਼ੂਈ ਚੰਗੀ ਆ, ਬਿਲਕੁਲ ਬਲੈਕ ਰੰਗ ਰੁੰਗ ਵੀ ਬੜਾ ਵੱਖਰਾ, ਕੁਝ ਕੁ ਮਗਰ ਕੋਈ ਦੋ ਤਿੰਨ ਇੰਚ ਜਿਹੜੀ ਪੂਛ ਵਾਈਟ ਜ਼ਰੂਰ ਹੈਗੀ ਆ, ਲੰਬੀ ਪੂਛ ਆ ਬਿਲਕੁਲ ਪਤਲੀ। ਇੱਧਰ ਇੱਕ ਝੋਟੀ ਵਿਖਾਉਣੇ ਆ ਭਰਾਵਾਂ ਨੂੰ, ਇਹ ਗੱਭਣ ਝੋਟੀ ਆ ਗਈ ਫਿਰ, ਸੂਆ ਦੂਸਰਾ ਸੂਆ ਜੀ।
ਗੱਬਣ ਜੀ, ਗੱਬਣ, ਸੂਆ ਦੂਜਾ ਜੀ। ਹਾਂਜੀ,
ਲੈ ਵੀ ਬਾਕੀ ਲੰਬਾਈ ਲੰਬੀ ਝੋਟੀ ਦੀ ਬਹੁਤ ਵਧੀਆ, ਠੀਕ ਆ ਜੀ। ਲੰਬੀ ਗਰਦਨ, ਸਿੰਗ ਉੱਪਰੋਂ ਬਿਲਕੁਲ ਗੋਲ।
ਹੈ ਚਾਰ ਦਿਨ ਲੈ ਜਾਓ ਜੀ, ਚਾਰ ਦਿਨ ਲੈ ਜਾਓ।
ਚਾਰ ਕੁ ਦਿਨ ਦਾ ਹਜੇ ਸਮਾਂ ਇਹਦਾ ਪੈਂਡਿੰਗ ਆ, ਚਾਰ ਕੁ ਦਿਨ ਆਰਾਮ ਨਾਲ ਲੈਂਦੀ ਆ।
ਆ ਜਾ, ਆ ਜਾ ਕਰ ਮਲ ਕੇ,
ਬਾਕੀ ਵਿਰਲ ਵੁਰਲ ਬਹੁਤੇ ਜ਼ਿਆਦਾ ਚੰਗੇ ਆ, ਠੀਕ ਆ ਜੀ। ਆਹ ਦੇਖੋ,
ਆ ਜਾ, ਆ ਜਾ, ਆ ਜਾ।
ਆਹ ਦੇਖੋ, ਠੀਕ ਆ ਜੀ। ਸੋ ਚਾਰ ਕੱਢ ਜੇ, ਪੰਜ ਕੱਢ ਜੇ, ਚਲੋ ਆਈ ਖਲੋਤੀ ਆ, ਲਾਗੇ ਲੱਗ ਜਾਣਾ ਇਹਨੇ ਕੋਈ ਦੋ ਚੌਂ ਦਿਨਾਂ ਦੇ ਵਿੱਚ ਵਿੱਚ। ਬਾਕੀ ਥਣ ਦਾ ਸਾਈਜ਼ ਤੁਸੀਂ ਚੈੱਕ ਕਰ ਸਕਦੇ ਜੇ, ਇੱਕੋ ਜਿਹਾ ਮਗਰਲਾ ਥਣ ਅਗਲੇ ਨਾਲ ਬਿਲਕੁਲ ਅਗਲਾ। ਤੇ ਇਹ ਵੀਰ ਬਲਜਿੰਦਰ ਗੱਬਣ ਮੈਂ ਕਿਸੇ ਰਕਮ ਦੀ ਕੋਈ ਮੁਸ਼ਕਲ ਔਰ ਤੇ ਨਹੀਂ ਹੈਗੀ?
ਨਹੀਂ ਸਰ।
ਠੀਕ ਹੈ ਭਰਾ,
ਭਾਜੀ ਇਹ ਗੱਲ ਆ ਕਿ ਕੋਈ ਬਿਆਨਾ ਪਾ ਦੇ, ਮੇਰੇ ਘਰੋਂ ਸੂਈ ਲੈ ਜਾ, ਆਪਾਂ ਨੂੰ ਕੋਈ ਇਤਰਾਜ਼ ਨਹੀਂ। ਜੇ ਕਿਸੇ ਨੂੰ ਮਨ ਡਾਊਟ ਹੋਵੇ ਨਾ ਕਿ ਮਨ ਨੂੰ ਲੱਗਦੀ ਝੋਟੀ ਤੇ ਕੋਈ ਭਾਰ ਪਿੱਛੇ ਦੀ, ਆਪਾਂ ਕੋਈ ਕੋਈ ਜ਼ਿੰਮੇਵਾਰੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਲਓ ਵੀ ਠੀਕ ਹੈ ਜੀ।
ਬੇਸ਼ੱਕ ਬਿਆਨਾ ਪਾਵੇ, ਸੂਈ ਲੈ ਜਾ ਆਪਣੇ ਕੋਲ।
ਲਓ ਵੀ ਜਿਹੜੇ ਮੇਰੇ ਭਰਾ, ਠੀਕ ਹੈ ਜੀ, ਜਿਨ੍ਹਾਂ ਦਾ ਸਰਦਾ ਤਕਰੀਬਨ ਚਲੋ ਕੋਈ ਪੰਜ ਚਾਰ ਦਿਨ ਪਸ਼ੂ ਸੂਆ ਭਾਲਦੇ ਹੋ, ਤੇ ਇਹ ਜਿਹੜੀ ਝੋਟੀ ਕਿਸੇ ਨੂੰ ਪਸੰਦ ਆ ਜਾਂਦੀ ਹੈ, ਠੀਕ ਹੈ ਜੀ। ਮੂੰਹ ਮੱਥੇ ਦੀ ਚੰਗੀ ਹੈ, ਲੰਬੀ ਗਰਦਨ, ਥਣ ਥੁਣ ਦੀ ਬਹੁਤ ਵਧੀਆ। ਬਾਕੀ ਵਿਰਲ ਗੈਪ ਤੁਸੀਂ ਵੇਖੋਗੇ ਬਿਲਕੁਲ ਗਿੱਠਾਂ ਦੇ ਗਿੱਠਾਂ ਜਿਹੜੀ ਵਿੱਚ ਗੈਪ ਸਪੇਸ ਆ,
ਆ ਜਾ ਕਰ ਮਲ ਕੇ,
ਉੱਪਰੋਂ ਪਿੰਡੇ ਪੁੰਡੇ ਦੀ ਵੀ ਬੜੀ ਸਾਫ਼ ਸੁਥਰੀ ਆ। ਸੋ ਇੱਕੋ ਇੱਕ ਜਿਹੜਾ ਨਗ ਅੱਜ ਗੱਬਣ ਇਹ ਸਾਰੇ ਪਸ਼ੂਆਂ ਦੇ ਵਿੱਚੋਂ ਆਪਾਂ ਤੁਹਾਨੂੰ ਦੱਸਿਆ ਸੀਗਾ, ਉਹ ਹੈ ਜਿਹੜੀ ਤੁਸੀਂ ਸਾਹਮਣੇ ਝੋਟੀ ਦੇਖ ਰਹੇ ਜੀ।
ਹਟ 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 ਲਾ, ਆ ਜਾ ਕਰ ਮਾਰੀਏ।
ਠੀਕ ਆ। ਬਾਕੀ ਥੱਲਿਓਂ ਬੜੀ ਸਾਫ਼ ਸੁਥਰੀ ਹੈ ਨਾ ਵਿਰਲ ਵੁਰਲ।
ਮੈਂ ਨਾ ਚਵਾਈ ਟਿੱਪਣ ਚ ਬੜੀ ਆਈ ਹੈ ਜੀ।
ਹਾਂ
ਉਹ ਘਰ ਵਾਲੇ ਕਹਿੰਦੇ ਅਸੀਂ ਚੌਦਾਂ ਪੰਦਰਾਂ ਕਿਲੋ ਚੋਂਦੇ ਰਹੇ ਜੀ।
ਠੀਕ ਆ, ਹਜੇ ਬੰਨਾ ਹੈ ਝੋਟੀ ਨੇ, ਬਾਕੀ ਦਿਨ ਲੈ ਜਾਓ ਪੰਜ ਚਾਰ।
ਝੋਟੀ ਅਜੇ ਬਣੂਗੀ ਜੀ, ਅਜੇ ਕੋਈ ਆਵੇ ਵੇਖੋ ਕੁੜੇ ਦੇ ਕੋਈ ਗੱਲ ਨਹੀਂ।
ਹਾਂ ਲਓ ਜੀ, ਹਜੇ ਦਿਨ ਲੈਂਦੀ ਆ, ਪੰਜ ਲੈ ਜੇ ਚਾਰ ਲੈ ਜੇ। ਬਾਕੀ ਝੋਟੀ ਦੋਸਤੋ ਚੰਗੀ ਆ, ਠੀਕ ਆ ਜੀ। ਕੱਦ ਕੁੱਦ ਸੋਹਣਾ ਕਰਮ ਵਾਲੀ ਦਾ, ਬਰੀਕ ਪਤਲਾ ਪਿੰਡਾ। ਬਾਕੀ ਲੇਵੇ ਭਾਂਡੇ ਦੀ ਆਪਾਂ ਤੁਹਾਨੂੰ ਦਿਖਾਈ ਦਿੱਤੀ ਹੈ, ਸਾਫ ਸੁਥਰਾ ਲੇਵਾ। ਇਹ ਬਲਜਿੰਦਰ ਵੀਰ ਕੀ ਅੱਜ ਯੈਸ ਨੋ?
ਵੀਰ ਜੀ ਮੁੱਲ ਕਰਾਉਣੇ ਪਰ ਇੱਕ ਦਸ ਕਰਾਈ ਜਾਣ, ਇੱਕ ਚਾਰ ਦੀ ਝੋਟੀ ਦੇ ਦਾਂਗੇ।
ਹਾਂਜੀ, ਇੱਕ ਚਾਰ ਦੀ।
ਹਾਂਜੀ,
ਲਓ ਵੀ ਮੁੱਲ ਦੋਸਤੋ ਕਰਾਉਣ ਨੂੰ ਇੱਕ ਲੱਖ ਦਸ ਕਰਾ ਲਓ, ਇੱਕ ਲੱਖ ਚਾਰ ਹਜ਼ਾਰ ਦੀ ਇਹ ਫਾਈਨਲ ਅੱਜ ਝੋਟੀ ਮਿਲ ਜੂਗੀ ਤੁਹਾਨੂੰ। ਬਾਕੀ ਪ੍ਰੋਪਰ ਤੁਸੀਂ ਇੱਕ ਵਾਰੀ ਤਸੱਲੀ ਨਾਲ ਵੇਖ ਕੇ ਫੇਰ ਕਾਲ ਕਰਿਆ ਜੇ। ਲੇਵੇ ਭਾਂਡੇ ਦੀ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਵੀ ਸਾਫ ਸੁਥਰੀ ਹੈ, ਬਾਕੀ ਲੇਵਾ ਲੂਵਾ ਬਹੁਤ ਵਧੀਆ, ਦੋ ਚੌਂ ਪੰਜਾਂ ਦਿਨਾਂ ਦੇ ਵਿੱਚ ਹੋਰ ਵੀ ਥੱਲਿਓਂ ਬਣ ਜੂਗੀ ਚੰਗੀ। ਆਹ ਦੇਖੋ, ਸੋ ਇੱਕ ਅੱਗੇ ਨੈਕਸਟ ਆਪਾਂ ਤੁਹਾਨੂੰ ਦਿਖਾਉਣੇ ਆ ਮੱਝ, ਠੀਕ ਆ ਜੀ, ਹੌਲੇ ਪੜਤੇ ਦੀ ਆ। ਬਾਕੀ ਸੂਬਿਆਂ ਦੇ ਵਿੱਚ ਪੁੱਛ ਲਾਂਗੇ ਵੀਰ ਤੋਂ, ਬਿਲਕੁਲ ਤਾਜ਼ੀ ਸੂਈ ਆ, ਠੀਕ ਆ ਜੀ। ਤੇ ਇਹਦਾ ਬਲਜਿੰਦਰ ਵੀਰ ਸੂਆ ਕਿਵੇਂ ਮੈਂ ਦਾ?
ਚੌਥਾ ਲਾ ਲੇ, ਪੰਜਵਾਂ ਲਾ ਲੇ ਜੀ ਸਾਹਮਣੇ।
ਲਓ ਜੀ, ਸੂਬਿਆਂ ਦੇ ਵਿੱਚ ਕੋਈ ਚੌਥਾ ਲਾਏ, ਕੋਈ ਪੰਜਵਾਂ ਲਾਏ। ਮਗਰ ਕੱਟੀ ਤੇ
ਕੱਟੀ ਨਾੜੂ ਤੇ ਜੀ।
ਕੱਟੀ ਹੈ ਨਾ?
ਹਾਂਜੀ।
ਲਓ ਵੀ ਨਾੜੂਏ ਤੇ ਬੱਚਾ, ਮਗਰ ਕੱਟੀ। ਅੱਜ ਦੂਜਾ ਤੀਜਾ ਦਿਨ ਹੀ ਆ?
ਤੀਜਾ ਦਿਨ ਜੀ।
ਲਓ ਜੀ, ਦੂਜਾ ਦਿਨ ਹੈ ਅੱਜ, ਕੋਈ ਪੰਜਵੇਂ ਕੋਈ ਚੌਥੇ, ਆਪਦੀ ਸਮਝ ਵੇਖ ਲਿਆ ਜੇ। ਮਗਰ ਕੱਟੀ ਹੈ, ਚਲੋ ਪਲੱਸ ਪੁਆਇੰਟ ਆ, ਮਗਰ ਕੱਟੀ ਹੈ, ਨਾੜੂਆ ਨਾਲ ਆ ਬੱਚੇ ਦੇ। ਆ ਬੱਚਾ ਕਰਾ ਦਿੰਦੇ ਚੈੱਕ ਤੁਹਾਨੂੰ, ਆਹ ਦੇਖੋ। ਸੋ ਮਗਰ ਕੱਟੀ ਫੀਮੇਲ ਕਾਫ। ਇਹਦੀਆਂ ਵੀਰ ਕਰ ਲੀਆਂ ਕੋਈ ਦੋ ਚਾਰ ਕੁ ਚਵਾਈਆਂ ਹੋ ਗਈਆਂ ਅਜੇ ਤੱਕ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਕਿੰਨਾ ਕੁ ਬੋਲਾ ਵੈਸੇ ਦੋ ਡੰਗਾਂ ਦਾ?
ਛੇ ਕਿਲੋ ਦੁੱਧ ਪੱਕਾ ਜੀ।
ਲਓ ਜੀ, ਛੇ ਕਿਲੋ ਬੋਲਾ ਆਇਆ, ਠੀਕ ਆ ਜੀ, ਛੇ ਕਿਲੋ ਬੋਲੇ ਤੇ ਚੱਲਣ ਡਈ ਆ। ਬਾਕੀ ਮੱਝ ਤੀਜਾ ਚੌਥਾ ਪੰਜਵਾਂ ਚੌਥਾ ਆਪਦੀ ਸਮਝ ਮੇਰਾ ਵੀਰ ਵੇਖ ਲਿਆ ਜੇ। ਸੂ ਸਵਾ ਦੇ ਵਿੱਚ ਆ ਥੋੜਾ ਜਿਹਾ ਪਸ਼ੂ, ਠੀਕ ਆ ਜੀ। ਬਾਕੀ ਉਦਾਂ ਕਰਮ ਵਾਲੀ, ਠੀਕ ਆ ਜੀ, ਲੇਵੇ ਭਾਂਡੇ ਦੀ ਸਾਫ ਸੁਥਰੀ ਆ, ਚੋਣ ਚਾਣ ਚੰਗੀ ਆ ਵੀਰ।
ਹਾਂਜੀ, ਚੋਣ ਓਕੇ ਜੀ ਆਵੇ, ਕਾਇਮ ਹੈ ਕੋਈ ਇਹ ਵੀ ਨਹੀਂ।
ਠੀਕ ਆ ਜੀ। ਦੰਦ ਦੁੰਦ ਲੈ ਵੀ, ਸੋ ਦੰਦ ਦੁੰਦ ਵੀ ਪ੍ਰੋਪਰ ਕਰ ਲਓ ਚੈੱਕ, ਅੱਠੇ ਦੇ ਅੱਠੇ ਹਨਾ।
ਹਾਂਜੀ ਹਾਂਜੀ।
ਠੀਕ ਆ ਜੀ।
ਕਿਉਂ ਸਾਂਭੀ ਨਹੀਂ।
ਹਾਂ ਲਓ ਜੀ, ਠੀਕ ਆ ਜੀ, ਅੱਜ ਬਿਲਕੁਲ ਜੈਨੂਅਨ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਚਲੋ ਤਾਜ਼ੀ ਸੂਈ ਆ, ਕੋਈ ਮੇਰਾ ਭਰਾ ਚਲੋ ਸੂਆ ਪੀਵੇ ਦੁੱਧ, ਕੱਲ ਨੂੰ ਫੇਰ ਕੋਈ ਤੋਕੜ ਗੱਬਣ ਫੇਰ ਰੁਪਈਆਂ ਦੀ ਚੰਗਿਆਂ ਦੀ ਵੇਚ ਸਕਦਾ, ਠੀਕ ਆ ਜੀ। ਅੱਜ ਜਿੰਨੇ ਕੁ ਦੀ ਮਿਲਣੀ ਆ ਉਹਦੇ ਲਾਗੇ ਤਾਗੇ ਤਕਰੀਬਨ ਤੋਕੜ ਗੱਬਣ ਫੇਰ ਵਿਕ ਜਾਣੀ ਆ। ਬਾਕੀ ਭਾਂਡਾ ਭੁੰਡਾ ਤੁਹਾਡੇ ਸਾਹਮਣੇ ਆ, ਲੇਵਾ ਥਣ ਬਿਲਕੁਲ ਮੋਟਾ ਤੇ ਇਹੋ ਜਿਹੀ ਕਰਮ ਵਾਲੀ ਦੀ ਧਾਰ ਹੋਊਗੀ ਮੋਟੀ, ਉਮੀਦ ਕਰ ਸਕਦੇ ਆ। ਉੱਪਰੋਂ ਪਿੰਡੇ ਦੀ ਆ, ਤੁਸੀਂ ਦੇਖੋ, ਆਹ ਦੇਖੋ ਜੀ। ਠੀਕ ਆ, ਓਕੇ। ਬਲਜਿੰਦਰ, ਕੀ ਮੁੱਲ ਵੀਰੇ ਇਸ ਮੈਂ ਦਾ?
ਵੀਰ ਜੀ ਮੁੱਲ ਕਰਾਉਣ ਭਾਅ ਸੱਠ ਵੀ ਕਰਾਈ ਜਾਣਾ, ਪਚਵੰਜਾ ਚੋਂ ਮਾਣ ਤਾਨ ਕਰਾਂਗੇ।
ਹਾਂਜੀ, ਯੈਸ ਨੋ ਪਚਵੰਜਾ ਚੋਂ ਹਨਾ।
ਹਾਂਜੀ ਕਰਾਂਗੇ ਹੋਰ ਜੀ।
ਠੀਕ ਆ ਜੀ। ਲਓ ਵੀ ਸੱਠ ਹਜ਼ਾਰ ਮੁੱਲ ਕਰਾ ਲਓ, ਪਚਵੰਜਾ ਹਜ਼ਾਰ ਦੀ ਇਹ ਦੋ ਸੌ ਐਂਡ ਤੋਂ ਐਂਡ ਜਿਹੜੀ ਮੱਝ ਤੁਹਾਨੂੰ ਮਿਲ ਜੂਗੀ।
ਹਾਂਜੀ
ਹਾਂ ਨਾਲ ਹੀ ਸੌਦੇ ਆ, ਮਗਰ ਕੱਟੀ ਫੀਮੇਲ ਕਾਫ, ਨਾੜੂਆ ਨਾਲ ਆ ਦੇਖੋ। ਠੀਕ ਆ। ਸੋ ਇਹ ਅੱਜ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ, ਪੰਜ ਮੱਝਾਂ ਝੋਟੀਆਂ, ਠੀਕ ਆ ਜੀ। ਮਾਲ ਸਾਰਾ ਸਾਫ ਸੁਥਰਾ, ਬਾਕੀ ਮੇਰਾ ਭਰਾ ਜਿਹੋ ਜਿਹੇ ਪੈਸੇ ਤੁਸੀਂ ਖਰਚ ਕਰਨੇ ਆ ਉਹੋ ਜਿਹੀ ਕੁਆਲਿਟੀ ਮਿਲ ਜੂਗੀ ਜਾਇਜ਼ ਰੇਟਾਂ ਦੇ ਉੱਪਰ। ਪਿੱਛੇ ਜੇ ਵੀ ਆਪਾਂ ਜਿਹੜੀਆਂ ਵੀਡੀਓ ਪਾਈਆਂ ਸੀ ਉਹਦੇ ਵਿੱਚ ਵੀ ਮਾਲ ਬਿਲਕੁਲ ਜਾਇਜ਼ ਰੇਟਾਂ ਦੇ ਉੱਤੇ ਵਿਖਾਇਆ ਸਾਰੇ ਵੀਰਾਂ ਨੂੰ। ਅੱਜ ਵੀ ਬਿਲਕੁਲ ਸੂਤਰ ਜਿਹੇ ਰੇਟ ਆ, ਭਾਅ ਪੜ ਤੇ ਜਾਇਜ਼ ਆ। ਤੇ ਇੱਕ ਬਲਜਿੰਦਰ ਨੰਬਰ ਆਪਣੇ ਵੀਰ ਕਰ ਦਈਏ ਸਾਂਝੇ।
ਵੀਰ ਜੀ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ। ਫੋਨ ਨੰਬਰ ਹੈ ਅਠਾਨਵੇਂ ਇੱਕ ਸੰਤਾਲੀ ਚੁਰੰਜਾ ਦੋ ਇਕਿਆਸੀ ਜੀ।
ਠੀਕ ਹੈ ਭਾਜੀ। ਸੋ ਧੰਨਵਾਦ ਹੈ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਦੇਖਣ ਦੇ ਲਈ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।